Rahul, ਜਿਹੜੀ ਅਸੀਂ ਅੱਜ ਕੱਲ੍ਹ ਟ੍ਰੈਂਡਸ ਦੇਖ ਰਹੇ ਹਾਂ, ਉਹਦੇ ਅਕੋਰਡਿੰਗਲੀ G T A ਦੇ ਵਿੱਚ ਹੋਮ ਸੇਲਸ ਜਿਹੜੀਆਂ ਉਹ ਵਧੀਆਂ ਨੇ, ਇਹਦੇ ਬਾਰੇ ਚ ਦੱਸੋ।
There's definitely been an increase in uh, overall sales of uh, homes in the G T A. Um, it, it is being quoted as a nationwide uh, recovery. ਪੂਰੇ ਕੈਨੇਡਾ ਦੇ ਵਿੱਚ ਅ, ਘਰਾਂ ਦੇ ਪ੍ਰਾਈਸਸ ਆਪਾਂ ਕਹਿ ਸਕਦੇ ਹਾਂ ਸਟੇਬਲ ਫਿਰ ਹੋ ਰਹੀਆਂ ਨੇ, ਉੱਤੇ ਨੂੰ ਜਾ ਰਹੀਆਂ ਨੇ। It's important to realise ਕਿ ਪਿਛਲੇ ਸਾਲ ਅ, ਜਿ- ਜਿਹਦੇ ਨਾਲ ਆਪਾਂ ਕੰਪੇਅਰ ਕਰ ਰਹੇ ਹਾਂ, ਪਿਛਲੇ ਸਾਲ ਨਵੰਬਰ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ, ਉਦੋਂ ਤੱਕ ਬੈਂਕ ਆਫ ਕੈਨੇਡਾ ਨੇ ਰੇਟਸ ਆਪਣੇ ਫਿਰ ਵਧਾਏ ਹੋਏ ਸੀਗੇ। There was a couple of increases uh, in twenty twenty-three, which was uh, ਜਿਹੜਾ ਕਿ ਕੰਜ਼ਿਊਮਰ ਦੇ ਸੈਂਟੀਮੈਂਟ ਨੂੰ ਇੰਪੈਕਟ ਕਰ ਕਰ ਸਕਦਾ ਆ ਤੇ ਕੀਤਾ ਆ। ਤੇ there's increases in the summer of twenty twenty-three, ਜਿਹਦੇ ਕਰਕੇ ਲੋਕਾਂ ਨੇ ਆਪਣੇ ਡਿਸੀਜਨਸ ਰਿਵਾਈਜ਼ ਕੀਤੇ ਆ ਹੋਮ ਓਨਰਸ਼ਿਪ ਦੇ, and uh, we, we saw historically high rates, ਕਿ ਇੰਨੇ ਹਾਈ ਆਪਣੇ ਕਦੇ ਵੀ ਰੇਟਸ ਆਪਾਂ ਦੇਖੇ ਨਹੀਂ ਹੋਏ, ਹਨਾ? ਤੇ even in a tighter economy, uh, government of Can- uh, the Bank of Canada, uh, their primary policy is controlling inflation. Inflation ਨੂੰ ਕੰਟਰੋਲ ਦੇ ਵਿੱਚ ਲਿਆਉਣ ਲਈ ਉਹਨਾਂ ਨੇ ਜਿਹੜੇ ਵੀ ਰੇਟਸ ਇਨਕਰੀਜ਼ ਕੀਤੇ ਪਿਛਲੇ ਸਾਲ, ਮੋ- ਉਹਦੇ ਕਰਕੇ ਆਪਾਂ ਦੇਖ ਸਕਦੇ ਹਾਂ ਕਿ ਰੀਅਲ ਏਸਟੇਟ ਮਾਰਕੀਟ ਦੇ ਵਿੱਚ ਬਹੁਤ ਫਰਕ ਪਿਆ ਸੀਗਾ। ਤੇ ਉਹ ਤੋਂ ਲੈ ਕੇ ਹੁਣ ਤੱਕ ਦ ਚੇਂਜਸ ਆਰ ਕਿ ਰੇਟ ਘਟ ਚੁੱਕਾ ਆ। ਬੈਂਕ ਆਫ ਕੈਨੇਡਾ ਘਟਾ ਰਿਹਾ ਆ। ਉਹਨਾਂ ਦੀ ਇੰਡੀਕੇਸ਼ਨ, ਇਨਕਲੀਨੇਸ਼ਨ ਇਸ ਵੱਲ ਆ ਕਿ ਉਹ ਗਾਂਹ ਵੀ ਘਟਾਉਂਦੇ ਰਹੋਗੇ ਜਦ ਤੱਕ ਉਹ ਇੱਕ- ਇੱਕ ਨਿਊਟਰਲ ਰੇਟ ਦੀ ਕੈਟਾਗਰੀ ਦੇ ਵਿੱਚ ਨਹੀਂ ਪਹੁੰਚ ਜਾਂਦੇ, ਜਿੱਥੇ ਤੱਕ ਉਹਨਾਂ ਨੂੰ ਲੱਗਦਾ they have good slack on the economy, good control on the economy.
ਇਹ ਜਿਹੜੇ ਟ੍ਰੈਂਡਸ ਆ, ਇਹਦੇ ਕੀ ਰੀਜ਼ਨਸ ਹੋ ਸਕਦੇ ਨੇ?
It's primarily uh, you know driven by interest rates. Uh, ਇਹ ਜ਼ਿਆਦਾਤਰ ਇੰਟਰਸਟ ਰੇਟਸ ਦਾ ਹੀ ਰਿਜ਼ਲਟ ਆ। ਇੰਟਰਸਟ ਰੇਟਸ ਚੇਂਜਸ ਕਰਕੇ ਕੈਨੇਡੀਅਨਸ ਆਪਣੇ ਆਪ ਨੂੰ ਇਸ ਪੋਜੀਸ਼ਨ 'ਚ ਸਮਝ ਰਹੇ ਆ ਕਿ ਚੀਜ਼ਾਂ ਹੋਰ ਅਫੋਰਡੇਬਲ ਹੋ ਰਹੀਆਂ ਨੇ, ਹਾਊਸਿੰਗ ਹੋਰ ਅਫੋਰਡੇਬਲ ਹੋ ਰਹੀ ਆ। ਹਿਸਟੋਰੀਕਲੀ ਦੇਖਿਆ ਜਾਵੇ ਤੇ housing is still expensive, cost of living is still high, it's very expensive, but year over year ਦੇਖਿਆ ਜਾਵੇ ਤੇ ਉਹ ਡਿਕਲਾਈਨ ਆ ਰਿਹਾ ਹੈ। ਤੇ ਬੈਂਕ ਆਫ ਕੈਨੇਡਾ ਦਾ ਜਿਹੜਾ ਇੰਡੀਕੇਸ਼ਨ ਆ, ਉਹਦੇ ਬੇਸਿਸ ਤੇ ਕੰਜ਼ਿਊਮਰਸ ਆਪਣੇ ਜਿਹੜੇ ਡਿਸੀਜਨਸ ਬਣਾ ਰਹੇ ਨੇ। I'll give you an example. ਇੱਕ ਮਿਲੀਅਨ ਡਾਲਰ ਦੀ ਜਿਹੜੀ ਪ੍ਰਾਪਰਟੀ ਆ ਨੋ, ਪਿਛਲੇ ਸਾਲ ਮਿਡ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਰੇਟਸ ਆਲਮੋਸਟ ਛੇ ਪਰਸੈਂਟ ਤੱਕ ਜਾ ਰਹੇ ਸੀਗੇ, ਅ, ਤੇ ਹੁਣ ਤੱਕ ਉਹਦੀ ਜਿਹੜੀ ਕਿਸ਼ਤ ਆ, ਉਹਦੇ ਸਾਢੇ ਸੱਤ ਸੌ ਡਾਲਰ ਦਾ ਫਰਕ ਪੈਂਦਾ ਆ ਇੱਕ ਮਿਲੀਅਨ ਡਾਲਰ ਦੀ ਪ੍ਰਾਪਰਟੀ ਦੇ ਪਿੱਛੇ। ਜੇ ਤੁਸੀਂ ਸਟੈਂਡਰਡ ਆਪਾਂ ਸ- ਦੇਖੀਏ, ਵੀਹ ਪਰਸੈਂਟ ਤੁਸੀਂ ਡਾਊਨ ਕੀਤਾ ਆ, ਸਾਢੇ ਚਾਰ ਪਰਸੈਂਟ ਹੁਣ ਤੁਹਾਨੂੰ ਰੇਟ ਮਿਲ ਰਿਹਾ ਆ, ਕਈ ਜਗ੍ਹਾ ਤੇ ਐਡਵਰਟਾਈਜ਼ ਹੋ ਰਿਹਾ ਆ। ਉਸ ਟਾਈਮ ਤੇ ਆਲਮੋਸਟ ਛੇ ਪਰਸੈਂਟ ਟੱਚ ਕਰ ਰਿਹਾ ਸੀਗਾ ਤੇ ਸਾਢੇ ਸੱਤ ਸੌ ਡਾਲਰ ਮਹੀਨੇ ਦਾ ਫਰਕ ਪੈ ਰਿਹਾ ਆ। that that is a lot, right? ਤੇ ਜਿਨ੍ਹਾਂ ਨੇ ਵੀ ਹੋਮ ਓਨਰਸ਼ਿਪ ਕਰਨਾ ਚਾਹੁੰਦੇ ਆ, ਆਪਣਾ ਘਰ ਖਰੀਦਣਾ ਚਾਹੁੰਦੇ ਆ, ਉਹਨਾਂ ਨੂੰ ਸਾਢੇ ਸੱਤ ਸੌ ਜਿਹੜਾ ਬਚ ਰਿਹਾ ਆ ਇਸ ਟਾਈਮ ਤੇ, ਤੇ ਗਾਂਹ ਵੀ ਬਚਤ ਹੋ ਸਕਦੀ ਹੈ ਜੇ ਤਾਂ ਰੇਟਸ ਨੀਚੇ ਨੂੰ ਜਾਂਦੇ ਰਹੇ।
ਅਸੀਂ ਸਾਲ ਦੇ ਐਂਡ ਵੱਲ ਜਾ ਰਹੇ ਹਾਂ, ਸੋ ਇਸ ਸਾਲ ਤੁਸੀਂ ਕੀ ਕੀ ਹੋਰ ਦੇਖਿਆ ਮੋਰਗੇਜ ਦੇ ਰਿਲੇਟਡ G T A ਦੇ ਵਿੱਚ?
ਮੈਂ ਇਸ ਸਾਲ 'ਚ ਦੇਖਿਆ ਹੈ ਕਿ ਕਲਾਇੰਟਸ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਨਹੀਂ ਅਫੋਰਡ ਕਰ ਸਕਦੇ ਸੀ, ਜਿੰਨਾ ਜਿਹੜੇ ਵੀ ਸਿਚੁਏਸ਼ਨ 'ਚੋਂ ਆਏ ਹੋਏ ਨੇ, right, they're coming it's coming to an end essentially. ਉਹਨਾਂ ਨੇ ਆਪਣੇ ਪ੍ਰਾਪਰਟੀ ਸੇਲ ਤੇ ਲਾਈਆਂ ਹੋਈਆਂ ਨੇ, ਰਾਈਟ? ਪ੍ਰਾਪਰਟੀਆਂ ਵਿਕ ਜਾਣਗੀਆਂ, ਸ਼ਾਇਦ ਉਹਨਾਂ ਕੋਲ ਕੁਝ ਬਚੇ ਨਾ, ਬਟ ਉਹ ਜਿਹੜੀ ਲਾਇਬਿਲਿਟੀ ਆ ਉਹ ਐਲੀਮੀਨੇਟ ਜ਼ਰੂਰ ਹੋ ਜੂਗੀ, ਰਾਈਟ? ਤੇ ਉਸ ਐਲੀਮੀਨੇਸ਼ਨ ਦੇ ਨਾਲ ਥੋੜਾ ਉਹਨਾਂ ਦਾ ਜਿਹੜਾ ਜੇਬ ਦਾ ਖਰਚਾ ਆ, ਮੰਥਲੀ ਜਿਹੜਾ ਉਹਨਾਂ ਦਾ ਐਕਸਪੈਂਡੀਚਰ ਆ, ਉਹ ਘੱਟ ਰਿਹਾ ਆ, ਉਹ ਥੋੜੇ ਸਟੇਬਲ ਹੋ ਰਹੇ ਨੇ, ਰਾਈਟ? ਉਹ ਤੋਂ ਇਲਾਵਾ ਜਿਨ੍ਹਾਂ ਦੀਆਂ ਰੀਨਿਊਅਲਸ ਆ ਰਹੀਆਂ ਨੇ, ਜਿਨ੍ਹਾਂ ਨੇ ਬਹੁਤ ਚਿਰ ਪਹਿਲਾਂ ਘੱਟ ਰੇਟ ਤੇ ਲੌਕ ਕਰਾਇਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਜਦੋਂ ਰੇਟ ਬਹੁਤ ਜ਼ਿਆਦਾ ਥੱਲੇ ਨੂੰ ਆ ਨੀਚੇ ਨੂੰ ਆ ਗਏ ਸੀਗੇ, ਸਾਲ ਦੇ ਐਂਡ ਤੱਕ ਦੋ ਹਜ਼ਾਰ ਇੱਕੀ 'ਚ ਵੀ ਨੀਚੇ ਨੂੰ ਰਹੇ ਆ, ਜੇ ਉਹਨਾਂ ਨੇ ਚਾਰ, ਤਿੰਨ, ਚਾਰ ਜਾਂ ਪੰਜ ਸਾਲ ਦੀ ਟਰਮ ਲਈ ਸੀਗੀ, ਉਹ ਹੁਣ ਰੀਨਿਊਅਲ ਮੈਚੁਰਿਟੀ ਲਈ ਆ ਚੁੱਕੀਆਂ ਨੇ ਜਾਂ ਆ ਰਹੀਆਂ ਨੇ। ਤੇ ਉਹਨਾਂ ਲਈ ਜੇ ਤਾਂ ਸਾਡੇ ਕੋਲ ਕੋਈ ਕਲਾਇੰਟ ਆਉਂਦਾ ਆ ਸਵਿਚ ਕਰਨ ਲਈ ਜਾਂ ਟ੍ਰਾਂਸਫਰ ਕਰਨ ਲਈ, ਸਾਡਾ ਰੈਕਮੈਂਡੇਸ਼ਨ ਇਹੀ ਹੁੰਦਾ ਕਿ ਆਪਣਾ ਕੈਸ਼ ਫਲੋ ਤੁਸੀਂ ਆਪਣੇ ਹਿਸਾਬ ਨਾਲ ਦੇਖੋ।
ਨਵੇਂ ਸਾਲ ਦੇ ਵਿੱਚ ਕੀ ਉਮੀਦ ਕੀਤੀ ਜਾ ਸਕਦੀ ਹੈ?
If we maintain stable course and we're not looking at a lot of uh, global output, um, you know, because the wars across the world, um, political issues, and, and really that kind of instability does impact consumer markets as well. ਉਹ ਵੀ markets ਨੂੰ impact ਕਰਦੀ ਆ। But the course we're on right now, the trajectory we're headed towards, the Bank of Canada ਚਾਹੁੰਦੀ ਆ ਕਿ ਉਹ ਇੱਕ ਨਿਊਟਰਲ ਇੰਟਰਸਟ ਰੇਟ ਦੀ ਕੈਟਾਗਰੀ ਦੇ ਵਿੱਚ ਪਹੁੰਚ ਜਾਵੇ। It's important for Canadians to understand ਕਿ ਇਹ ਜ਼ਰੂਰੀ ਨਹੀਂ ਕਿ ਆਪਾਂ ਦੋ ਹਜ਼ਾਰ ਵੀਹ, ਇੱਕੀ ਜਾਂ ਬਾਈ ਵਾਲੇ ਜਿਹੜੇ ਲੋ ਸਟੈਂਡਰਡ ਰੇਟ ਸੀਗੇ ਦੁਬਾਰਾ ਦੇਖੀਏ। That was a uh, emergency measure ਤੇ the bank wants to make sure ਕਿ ਉਹਨਾਂ ਕੋਲ enough slack even in the rate ਰਵੇ, ਤਾਂ ਕਿ ਕੱਲ੍ਹ ਨੂੰ ਜੇ ਕੋਈ ਕੋਵਿਡ ਵਰਗੀ ਚੀਜ਼ ਹੁੰਦੀ ਆ, ਕੋਈ large catastrophe takes place, they have enough room in the economy ਤਾਂ ਕਿ ਉਹ ਘਟਾ ਸਕਣ ਤੇ ਇਕਨੋਮੀ ਨੂੰ ਸਟਿਮੂਲੇਟ ਕਰ ਸਕਣ।